ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ।
ਹਾਂ ਹਾਂ ਵੀਰੇ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਅਹ ਵੀਰੇ ਨਾਮ ਮੇਰਾ ਤੇਜਿੰਦਰਪ੍ਰੀਤ ਸਿੰਘ, ਪਿੰਡ ਸੰਧੂ ਖੁਰਦ, ਡਿਸਟ੍ਰਿਕਟ ਬਠਿੰਡਾ,
ਹੂੰ ਹੂੰ ਜੀ ਠੀਕ ਆ। ਤਹਿਸੀਲ ਬਾਈ?
ਤਹਿਸੀਲ ਫੂਲ ਆ ਵੀਰੇ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਪੰਜ ਕਿਲੋਮੀਟਰ ਰਹਿ ਗਿਆ ਤੇ ਫੂਲ ਰਹਿ ਗਿਆ ਤਕਰੀਬਨ ਸੋਲਾਂ ਕਿਲੋਮੀਟਰ ਤੋਂ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਨੱਬੇ ਚਾਰ ਸੌ ਅਠਾਰਾਂ ਇਕਾਨਵੇਂ ਜ਼ੀਰੋ ਪੰਜਾਹ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਤੇ ਕਿਹੜਾ ਸੂਆ ਸੂੰਦੀ ਹੈ?
ਤੀਜਾ ਸੂਆ ਸੂੰਦੀ ਆ ਵੀਰੇ ਇਹ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਵੀਰੇ ਇਹ ਇੱਕ ਅਠਾਰਾਂ ਤਰੀਕ ਦਾ ਟੀਕਾ ਲੱਗਿਆ ਹੋਇਆ, ਇੱਕ ਉੱਨੀ ਦਾ, ਯਾਨੀ ਕਿ ਚਾਰ ਪੰਜ ਦਿਨ ਲੈ ਜੂਗੀ ਬੜੇ ਆਰਾਮ ਨਾਲ।
ਠੀਕ ਆ, ਚਾਰ ਤੋਂ ਪੰਜ ਦਿਨ ਐਸਟੀਮੇਟ ਜਾਂ ਬਈ ਦਿਨ ਲੈਂਦੀ ਆ। ਆਰਡਰ ਆ ਜਿਹੜਾ ਬਾਈ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ, ਦੇਖ ਸਕਦੇ ਹੋ। ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ ਬਈ ਮੁੱਠੀ ਵਾਲਾ ਥਣ ਲੱਗਿਆ। ਚਵਾਈ ਕਿਵੇਂ ਸੀ ਬਈ?
ਤੇ ਬਾਈ ਬਹੁਤ ਚੰਗੀ ਆ ਬਾਈ।
ਤੇ ਰਿਕਾਰਡ ਕੀ ਆ ਦੁੱਧ ਦਾ ਬਈ?
ਰਿਕਾਰਡ ਸਤਾਈ ਕੁ ਲੀਟਰ ਦਾ ਰਿਕਾਰਡ ਆ ਪਿਛਲੇ ਸੂਏ ਦਾ ਵੀਰੇ ਇਹਦਾ।
ਸਤਾਈ ਲੀਟਰ ਦੁੱਧ ਜਿਹੜਾ ਇਹਨੇ ਪਿਛਲੇ ਸੂਏ ਦਿੱਤਾ। ਨਾੜਾਂ ਦੇਖੋ, ਕੱਲੀ ਕੱਲੀ ਬਈ ਨਾੜ ਖੜੀ ਆ, ਦੁੱਧ ਵਾਲੀ ਨਾੜ ਦੇਖੋ ਵੱਡੀ। ਤੇ ਬਾਕੀ ਥਣ ਦਾ ਸਾਈਜ਼ ਚੈੱਕ ਕਰ ਲਓ। ਚਵਾਈ ਚੁਈ ਬਾਈ ਕਹਿੰਦਾ ਚੰਗੀ ਆ, ਚੰਗੀ ਆ ਬੜ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ।
ਤੋੜ ਕੇ ਦਿਖਾ ਦੇ ਪੱਲੇ,
ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਤੋੜ ਕੇ ਦਿਖਾ ਦੇ ਪੱਲੇ ਮਾੜੀ ਜੀ।
ਜਾਤ ਬਰੀਡ ਚੰਗੀ ਆ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਜਿਹੜੀ ਬਾਈ ਫਿਟਿੰਗ ਆ ਨਾ ਲੇਵੇ ਦੀ, ਦੇਖ ਸਕਦੇ ਹੋ, ਉੱਪਰੋਂ ਸੂਕ ਕੋਲੋਂ ਸ਼ੁਰੂ ਹੋ ਕੇ ਮੂਹਰੇ ਧੁੰਨੀ ਤੱਕ ਗਿੱਠ ਲੇਵਾ ਮੂਹਰ ਨੂੰ ਆ, ਗਿੱਠ ਹੀ ਪਿੱਛੇ ਨੂੰ ਆ।
ਹਜੇ ਵੀਰੇ ਬਣੂ ਬਹੁਤ, ਪਿਛਲੀ ਵਾਰੀ ਬਹੁਤ ਬਣੀ ਸੀਗੀ ਇਹ, ਤੇ ਹਜੇ ਤਾਂ ਕੱਚੀ ਕੱਚੀ ਆ ਕੱਲੀ।
ਠੀਕ ਆ, ਕੱਚੀ ਕੱਚੀ ਆ ਹਜੇ ਨਾ। ਹੂੰ ਕੱਚੀ ਕੱਚੀ ਆ ਬਾਈ ਕਹਿੰਦਾ ਦਿਨ ਹਜੇ ਲੈਂਦੀ ਆ।
ਤੋਰਾ ਤੂਰਾ ਬਹੁਤ ਸੋਹਣਾ ਗਾ।
ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਹੋਰ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਚੰਗਾ ਬੈਠਦਾ, ਸਨੱਖ ਪੁਣਾ ਚੰਗਾ, ਚੰਗੀ ਆ ਬਾਈ। ਫੇਸ ਫੂਸ ਚੰਗਾ, ਰੰਗ ਰੂਪ ਚੰਗਾ। ਐਤਕੀ ਦਾ ਦੁੱਧ ਬਹੁਤ ਚੰਗਾ ਪਾਊ, ਸਮੀ ਪਲੀ ਵੀ ਆ ਨਾ ਬਾਈ।
ਇਹ ਤੇ ਕੀ ਬਾਈ ਰਾਜੀ ਆ ਬੈੜ, ਦੁੱਧ ਤੀਹ ਲੀਟਰ ਦੇਣਾ ਚਾਹੀਦਾ ਬੜੇ ਆਰਾਮ ਨਾਲ ਇਹਨੂੰ।
ਹੂੰ ਠੀਕ ਆ। ਮੁੱਲ ਕੀ ਰੱਖਿਆ ਬਾਈ ਇਹਦਾ?
ਮੁੱਲ ਵੀਰੇ ਪਝੱਤਰ ਹਜ਼ਾਰ ਹੀ ਆ ਜਦ ਦੇਣ ਲੈਣ, ਉਹ ਮਾਨ ਤਾਨ ਕਰ ਦਿਆਂਗੇ ਥੋੜਾ ਬਹੁਤ, ਬਾਹਲਾ ਨਹੀਂ ਹੋਣਾ, ਕੱਲੀ ਕੱਚੀ ਕੋਈ ਆ ਬੈੜ ਹਜੇ।
ਮਾਨ ਤਾਨ ਹੋ ਜੂ ਬਾਈ? ਠੀਕ ਆ। ਹਾਂ, ਪਝੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ।
ਤੇ।
ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨ ਤਾਨ ਜ਼ਰੂਰ ਹੋ ਜੂ। ਮੁੱਲ ਬਾਈ ਨੇ ਜਾਇਜ਼ ਰੱਖਿਆ ਤੇ ਕਿਸੇ ਵੀਰ ਨੂੰ ਵਰਡ ਪਸੰਦ ਆਵੇ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।